The Khalas T V ਦੇ ਵਿਸ਼ੇਸ਼ ਪ੍ਰੋਗਰਾਮ ਬਾਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਅੱਜ ਦੇ ਐਪੀਸੋਡ ਦੇ ਵਿੱਚ ਆਪ ਜੀ ਦਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਜੋ ਆਪਾਂ ਇਤਿਹਾਸ ਕਹਿਣ ਚੱਲੇ ਆਂ, ਸੋ ਸਰੋਤਿਆਂ ਦੀ ਮੰਗ ਦੇ ਉੱਤੇ ਨਵੇਂ ਇਤਿਹਾਸ ਬਾਰੇ ਗੱਲ ਕਰਾਂਗੇ। ਸਰਦਾਰ ਜਸਵੰਤ ਸਿੰਘ ਜੀ ਖਾਲੜਾ ਮਨੁੱਖੀ ਅਧਿਕਾਰਾਂ ਦਾ ਅਲੰਬਰਦਾਰ, ਵੱਡਾ ਮਹਾਨ ਸ਼ਹੀਦ, ਜਿਨ੍ਹਾਂ ਦਾ ਜਨਮ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਮਾਤਾ ਮੁਖਤਿਆਰ ਕੌਰ ਅਤੇ ਪਿਤਾ ਸਰਦਾਰ ਕਰਤਾਰ ਸਿੰਘ ਦੇ ਘਰ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਕਸਬਾ ਖਾਲੜਾ ਵਿਖੇ ਹੋਇਆ। ਇਹਨਾਂ ਦੇ ਦਾਦਾ ਜੀ ਸਰਦਾਰ ਹਰਨਾਮ ਸਿੰਘ ਸਰਹਾਲੀ ਵਾਲੇ, ਜਿਹੜੇ ਗਦਰ ਲਹਿਰ ਦੇ ਵੱਡੇ ਆਗੂ ਸਨ, ਬਾਬਾ ਸੋਹਣ ਸਿੰਘ ਭਕਨਾ ਦੇ ਗਰੁੱਪ ਦੇ ਵਿੱਚ, ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਔਰ ਜਿਹੜੇ ਇਹ ਗਦਰ ਲਹਿਰ ਦੇ ਫੜੇ ਗਏ ਸਨ ਉਸ ਟਾਈਮ ਤੇਰ੍ਹਾਂ ਆਗੂਆਂ ਦੇ ਵਿੱਚੋਂ ਖਾਲੜਾ ਸਾਹਿਬ ਦੇ ਦਾਦਾ ਜੀ ਵੀ ਸ਼ਾਮਲ ਸਨ, ਸਰਦਾਰ ਹਰਨਾਮ ਸਿੰਘ ਜੀ। ਅੱਗੇ ਗੱਲ ਕਰੀਏ ਕਿ ਖਾਲੜਾ ਸਾਹਿਬ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਗ੍ਰੈਜੂਏਸ਼ਨ ਕੀਤੀ। ਕਾਲਜ ਦੇ ਸਮੇਂ ਉਣਹੱਤਰ, ਸੱਤਰ, ਇਕਹੱਤਰ ਦੇ ਵਿੱਚ ਜਦੋਂ ਨਕਸਲਵਾੜੀ ਲਹਿਰ ਇੰਡੀਆ ਭਰ ਦੇ ਵਿੱਚ ਚੱਲ ਰਹੀ ਸੀ, ਤਾਂ ਉਸ ਟਾਈਮ ਵੀ ਖਾਲੜਾ ਸਾਹਿਬ ਨੇ ਇੱਕ ਵੱਡੀ ਜਥੇਬੰਦੀ ਉਸਾਰ ਲਈ ਸੀ। ਜ਼ੁਲਮ ਜ਼ਬਰ ਦੇ ਖਿਲਾਫ ਉਸ ਟਾਈਮ ਵੀ ਆਵਾਜ਼ ਬੁਲੰਦ ਕੀਤੀ ਸੀ। ਉਪਰੰਤ ਜਦੋਂ ਉੱਨੀ ਸੌ ਚੁਰਾਸੀ ਦੇ ਅੰਮ੍ਰਿਤਸਰ ਅਤੇ ਦਿੱਲੀ ਦੇ ਕਤਲਾਮ ਤੋਂ ਬਾਅਦ ਉਹਨਾਂ ਦਾ ਜਿਹੜਾ ਮਨ ਹਿਰਦਾ ਛਲਨੀ ਛਲਨੀ ਹੋ ਗਿਆ ਤੇ ਉਹਨਾਂ ਨੇ ਇਹ ਆਪਣਾ ਨਿਸ਼ਚੈ ਕਰ ਲਿਆ ਕਿ ਆਪਾਂ ਮਨੁੱਖੀ ਅਧਿਕਾਰਾਂ ਦੀ ਜਿਹੜੀ ਜੰਗ ਹੈ ਇਹਨੂੰ ਦੁਨੀਆ ਦੇ ਉੱਤੇ ਲੈ ਕੇ ਜਾਣਾ ਹੈ। ਇਸ ਤੋਂ ਬਾਅਦ ਜਦੋਂ ਕੇ ਪੀ ਐਸ ਗਿੱਲ ਦੀ ਅਗਵਾਈ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਐਸ ਐਸ ਪੀ ਜੀਤ ਸਿੰਘ ਸੰਧੂ ਨੇ ਹਰ ਰੋਜ਼ ਦਸ ਪੰਦਰਾਂ ਸਿੱਖ ਨੌਜਵਾਨਾਂ ਨੂੰ ਚੁੱਕ ਕੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਨਾ ਸ਼ੁਰੂ ਕਰ ਦਿੱਤਾ, ਤਾਂ ਖਾਲੜਾ ਸਾਹਿਬ ਦੇ ਲੂੰ ਕੰਡੇ ਖੜੇ ਹੋ ਗਏ ਔਰ ਉਹਨਾਂ ਨੇ ਬੜੀ ਵੱਡੀ ਆਵਾਜ਼ ਬੁਲੰਦ ਕੀਤੀ। ਉਸ ਸਮੇਂ ਜਦੋਂ ਕੋਈ ਡੀ ਜੀ ਪੀ ਦੇ ਖਿਲਾਫ ਤਾਂ ਕੀ, ਕੋਈ ਪੁਲਿਸ ਦੇ ਸਿਪਾਹੀ ਦੇ ਖਿਲਾਫ ਵੀ ਬੋਲਣ ਦੀ ਜੁਰਤ ਨਹੀਂ ਸੀ ਕਰਦਾ। ਉਸ ਟਾਈਮ ਖਾਲੜਾ ਸਾਹਿਬ ਨੇ ਜਦੋਂ ਬਾਬਾ ਪਿਆਰਾ ਸਿੰਘ ਤੇ ਭਾਈ ਅਮਰੀਕ ਸਿੰਘ ਮੱਤੇਵਾਲ ਜੋ ਡਾਇਰੈਕਟਰ ਸਨ ਸਹਿਕਾਰੀ ਬੈਂਕ ਦੇ, ਉਹਨਾਂ ਨੂੰ ਚੱਕ ਕੇ ਗਾਇਬ ਕਰ ਦਿੱਤਾ, ਪੁਲਿਸ ਨੇ। ਤਾਂ ਉਹਨਾਂ ਨੂੰ ਲੱਭਦੇ ਲੱਭਦੇ ਖਾਲੜਾ ਸਾਹਿਬ ਨੂੰ ਫੁਰਨਾ ਹੋਇਆ ਕਿ ਜਦੋਂ ਪੁਲਿਸ ਵਕੀਲਾਂ ਨੂੰ, ਪੱਤਰਕਾਰਾਂ ਨੂੰ, ਡਾਕਟਰਾਂ ਤੇ ਇੰਜੀਨੀਅਰਾਂ ਨੂੰ ਖਪਾ ਕੇ ਹਰੀਕੇ ਪੱਤਣ ਵਿੱਚ ਰੋੜੀ ਜਾ ਰਹੀ ਹੈ, ਤਾਂ ਕਿਉਂ ਨਾ ਇਹਨਾਂ ਨੂੰ ਵੀ ਮਾਰ ਦਿੱਤਾ ਹੋਵੇਗਾ। ਸੋ ਉਹਨਾਂ ਨੇ ਪੜਤਾਲ ਕਰਨ ਲਈ ਉਹ ਦੁਰਗਿਆਨਾ ਮੰਦਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਗਏ। ਜਦੋਂ ਜਾ ਕੇ ਦੇਖਿਆ ਤਾਂ ਉਹ ਦੋਨੇ ਹੀ ਰਿਕਾਰਡ ਦੇ ਵਿੱਚ ਉਹ ਲਾਵਾਰਸ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ ਸੀ, ਬਾਬਾ ਪਿਆਰਾ ਸਿੰਘ ਤੇ ਅਮਰੀਕ ਸਿੰਘ ਮੱਤੇਵਾਲ ਦਾ। ਹੋਰ ਕੀ ਲੱਭਿਆ? ਤਿੰਨ ਸੌ ਹੋਰ ਅਜਿਹੀਆਂ ਲਾਸ਼ਾਂ ਲੱਭੀਆਂ। ਇੱਥੋਂ ਉਹਨਾਂ ਨੂੰ ਇੱਕ ਰਾਹ ਲੱਭ ਪਿਆ ਔਰ ਉਹਨਾਂ ਨੇ ਜਿਉਂ ਰਿਕਾਰਡ ਇਕੱਠਾ ਕੀਤਾ, ਦੋ ਹਜ਼ਾਰ ਸਤਾਨਵੇਂ ਪੱਟੀ ਤੇ ਸਾਰੇ ਤਰਨਤਾਰਨ ਇਲਾਕੇ ਦੇ ਵਿੱਚੋਂ ਲਾਵਾਰਸ ਲਾਸ਼ਾਂ ਦਾ ਰਿਕਾਰਡ ਆ ਜਿਹੜਾ ਉਹਨਾਂ ਨੇ ਨੋਟ ਕਰ ਲਿਆ ਔਰ ਪ੍ਰੈਸ ਦੇ ਵਿੱਚ ਇਹ ਗੱਲ ਪ੍ਰੈਸ ਕਾਨਫਰੰਸ ਕਰਕੇ ਖਾਲੜਾ ਸਾਹਿਬ ਨੇ ਕਹੀ ਕਿ ਪੰਜਾਬ ਦੇ ਵਿੱਚੋਂ ਲਗਭਗ ਪੱਚੀ ਹਜ਼ਾਰ ਨੌਜਵਾਨ ਨਿਰਦੋਸ਼ ਪੁਲਿਸ ਨੇ ਚੁੱਕ ਕੇ ਮਾਰ ਦਿੱਤੇ ਹਨ। ਗਿੱਲ ਸਾਹਿਬ ਨੂੰ ਇਹ ਗੱਲ ਕਦੋਂ ਹਜਮ ਹੁੰਦੀ ਸੀ? ਉਹਨੇ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਸਰ 'ਚ ਕਿਹਾ ਕਿ ਖਾਲੜਾ ਝੂਠ ਬੋਲਦਾ, ਇਹ ਸਾਰੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਭੱਜ ਗਏ। ਪਰੰਤੂ ਖਾਲੜਾ ਸਾਹਿਬ ਨੇ ਫਿਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਸਤਾਈ ਫਰਵਰੀ ਉੱਨੀ ਸੌ ਪਚਾਨਵੇਂ ਨੂੰ ਰਿਕਾਰਡ ਸਹਿਤ ਪ੍ਰੈਸ ਨੂੰ ਦਿਖਾਤਾ ਵੀ ਆਹ ਰਿਕਾਰਡ ਇੰਨਾ ਇੰਨਾ ਸ਼ਮਸ਼ਾਨ ਘਾਟਾਂ ਦੇ ਵਿੱਚ ਪੁਲਿਸ ਨੇ ਲਾਵਾਰਸ ਕਹਿ ਕੇ ਇਹ ਸ਼ਹੀਦ ਕਰਤੇ, ਜਿਨ੍ਹਾਂ ਨੂੰ ਉਹਨਾਂ ਦੀਆਂ ਮਾਵਾਂ, ਭੈਣਾਂ, ਵੀਰ, ਇਹਨਾਂ ਦੇ ਬਜ਼ੁਰਗ ਜਿਨ੍ਹਾਂ ਨੂੰ ਉਡੀਕ ਰਹੇ ਨੇ ਵੀ ਇਹ ਸ਼ਾਇਦ ਸਾਡੇ ਘਰੀਂ ਮੁੜ ਆਉਣਗੇ, ਕਿਉਂਕਿ ਇਹ ਨਿਰਦੋਸ਼ ਸੀ, ਪਰੰਤੂ ਪੁਲਿਸ ਨੇ ਚੱਕ ਕੇ ਮਾਰਤੇ। ਇਸ ਤੋਂ ਇਲਾਵਾ ਬਹੁਤ ਸਾਰਿਆਂ ਨੂੰ ਰੋੜ ਦਿੱਤਾ ਹਰੀਕੇ ਪੱਤਣ ਦੇ ਹੈੱਡ 'ਚ। ਤਾਂ ਕੀ ਹੋਇਆ ਕਿ ਖਾਲੜਾ ਸਾਹਿਬ ਮਾਰਚ ਉੱਨੀ ਸੌ ਪਚਾਨਵੇਂ ਨੂੰ ਵਿਦੇਸ਼ ਦੇ ਵਿੱਚ ਚਲੇ ਗਏ, ਅਮਰੀਕਾ, ਕੈਨੇਡਾ, ਇੰਗਲੈਂਡ ਦੇ ਵਿੱਚ ਜਾ ਕੇ ਉਹਨਾਂ ਨੇ ਇਹ ਸਾਰੀ ਜਿਹੜੀ ਕਹਾਣੀ ਸੀ ਪੰਜਾਬ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਦੇ ਹੁਕਮ ਦੇ ਥੱਲੇ, ਜਿਹੜੀ ਸਰਕਾਰ ਦੇ ਸੰਵਿਧਾਨ ਦੇ ਵਿੱਚ ਮੁੱਖ ਪੰਨੇ ਤੇ ਲਿਖਿਆ ਹੋਇਆ ਸੱਤਿਆਮੇਵ ਜਯੰਤੇ, ਉਹ ਸਰਕਾਰ ਦੇ ਵੱਲੋਂ ਇੱਕ ਸਿੱਖ ਕੌਮ ਦੀ ਸੋਚੀ ਸਮਝੀ ਸਕੀਮ ਦੇ ਅਨੁਸਾਰ ਕਤਲੇਆਮ ਕੀਤਾ ਜਾ ਰਿਹਾ ਹੈ ਔਰ ਪੱਚੀ ਹਜ਼ਾਰ ਬੰਦਾ ਆ ਦੋ ਚਾਰ ਸਾਲਾਂ ਦੇ ਵਿੱਚ ਆ ਕੇ ਪੁਲਿਸ ਨੇ ਮਾਰਤਾ। ਤੇ ਉਹ ਵਿਦੇਸ਼ੀ ਸਰਕਾਰਾਂ ਦੇ ਵਿੱਚ ਜਦੋਂ ਇਹ ਗੱਲ ਪਹੁੰਚੀ, ਉਧਰੋਂ ਥੋੜ੍ਹਾ ਬਹੁਤਾ ਜੋ ਅਸਰ ਹੈ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਹੋਣ ਲੱਗੀ, ਤਾਂ ਖਾਲੜਾ ਸਾਹਿਬ ਨੂੰ ਉੱਥੇ ਉਹਨਾਂ ਦੇ ਸਾਥੀਆਂ ਨੇ, ਮਿੱਤਰ ਪ੍ਰੇਮੀਆਂ ਨੇ ਕਿਹਾ ਕਿ ਤੁਸੀਂ ਪੰਜਾਬ ਨਾ ਜਾਓ, ਤੁਹਾਨੂੰ ਵੀ ਲਾਵਾਰਸ ਲਾਸ਼ ਬਣਾ ਦਿੱਤਾ ਜਾਊਗਾ। ਪਰੰਤੂ ਉਸ ਮਹਾਨ ਜਰਨੈਲ ਨੇ ਆਪਣੀ ਮੌਤ ਦੀ ਪਰਵਾਹ ਨਾ ਕਰਦਿਆਂ ਹੋਇਆਂ ਵਾਪਸ ਆ ਗਏ ਉਹ ਛੱਬੀ ਜੁਲਾਈ ਉੱਨੀ ਸੌ ਪਚਾਨਵੇਂ ਨੂੰ ਔਰ ਉਹਨਾਂ ਨੇ ਆ ਕੇ ਹੋਰ ਵੀ ਜ਼ੋਰ ਸ਼ੋਰ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਆਵਾਜ਼ ਉਠਾਈ ਔਰ ਲਾਵਾਰਸ ਲਾਸ਼ਾਂ ਨੂੰ ਇਨਸਾਫ ਦੇਣ ਦੇ ਵਾਸਤੇ ਅਦਾਲਤਾਂ ਦੇ ਵਿੱਚ ਉਹਨਾਂ ਦੇ ਵਾਰਸਾਂ ਨੂੰ ਲਿਜਾਇਆ ਗਿਆ। ਇਕੱਲੇ ਅਜੀਤ ਸਿੰਘ ਸੰਧੂ ਦੇ ਉੱਤੇ ਪੰਜਾਹ ਤੋਂ ਵੱਧ ਜਿਹੜੇ ਸੀਗੇ ਅਪਰਾਧਿਕ ਮਾਮਲੇ ਦਰਜ ਕਰਵਾਏ, ਪਰੰਤੂ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਪੰਜਾਬ ਦੇ ਅਜੀਤ ਸਿੰਘ ਸੰਧੂ ਐਸਐਸਪੀ ਤਰਨਤਾਰਨ ਦੇ ਹੁਕਮ ਦੇ ਅਨੁਸਾਰ D S P Ashok Kumar, S H O Surinderpal Singh, constable Prithipal Singh ਅਤੇ ਹੋਰ ਪੁਲਿਸ ਮੁਲਾਜ਼ਮਾਂ ਨੇ ਖਾਲੜਾ ਸਾਹਿਬ ਨੂੰ ਜ਼ਬਰਦਸਤੀ ਘਰੋਂ ਚੁੱਕ ਕੇ ਵੈਨ ਵਿੱਚ ਸੁੱਟ ਕੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਇਸ ਤੋਂ ਵੱਡੀ ਕੋਈ ਹੋਰ ਮਿਸਾਲ ਜ਼ੁਲਮ ਦੀ ਹੋ ਹੀ ਨਹੀਂ ਸਕਦੀ ਕਿ ਜਿਹੜਾ ਬੰਦਾ ਕਲਮ ਦੇ ਨਾਲ ਨਿਰਦੋਸ਼ਾਂ ਨੂੰ ਇਨਸਾਫ ਦੀ ਲੜਾਈ ਲੜ ਰਿਹਾ ਸੀ, ਆਪਣੀ ਜਾਨ ਦੀ ਨਾ ਪਰਵਾਹ ਕਰਦਾ ਹੋਇਆ ਸ਼ਹੀਦੀ ਨੂੰ ਪ੍ਰਾਪਤ ਕਰ ਗਿਆ ਔਰ ਇੱਕ ਐਸਾ ਸੁਨੇਹਾ ਦੁਨੀਆ ਦੇ ਪੱਤਰਕਾਰਾਂ ਨੂੰ, ਇਤਿਹਾਸਕਾਰਾਂ ਨੂੰ ਦੇ ਗਿਆ ਕਿ ਜੇ ਕੋਈ ਮਨੁੱਖ ਸੱਚਾਈ ਦੇ ਖਿਲਾਫ ਲੜਨਾ ਚਾਹੇ ਤਾਂ ਇੱਕ ਇਕੱਲਾ ਸਿਪਾਹੀ ਹੀ ਵੱਡੇ ਡੀਜੀਪੀਆਂ ਦੇ ਨਾਲ ਲੜ ਸਕਦਾ ਹੈ। ਸਾਰੀ ਦੁਨੀਆ ਦੇ ਵਿੱਚ ਅੱਜ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਔਰ ਉਹਨਾਂ ਦੀ ਕਹੇ ਹੋਏ ਗੱਲ ਇੱਕ ਦਿਨ ਸੱਚ ਸਾਬਤ ਹੋਊਗੀ ਕਿ ਸਾਰੇ ਦੋਸ਼ੀਆਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਊਗਾ ਔਰ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ। ਔਰ ਇੱਕ ਵਾਰੀ ਫੇਰ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਮਹਾਨ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਇਹ ਜਿਹੜਾ ਐਪੀਸੋਡ ਹੈ, ਇਹ ਜਿਹੜੀ ਬਾਵਾਣੀਆਂ ਕਹਾਣੀਆਂ ਦਾ ਐਪੀਸੋਡ ਹੈ, ਇਹ ਆਪਣੇ ਬੱਚਿਆਂ ਨੂੰ, ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਜ਼ਰੂਰ ਸੁਣਾਉਣ, ਕਿਉਂਕਿ ਸਾਡੇ ਕੋਲੇ ਸਮਾਂ ਬਹੁਤਾ ਨਹੀਂ ਹੁੰਦਾ ਵਿਸਤਾਰ ਦੇ ਵਿੱਚ ਦੱਸਣ ਵਾਸਤੇ। ਜੇ ਵਿਸਤਾਰ ਦੇ ਵਿੱਚ ਜਾਣਕਾਰੀ ਚਾਹੁੰਦੇ ਹੋ ਤਾਂ ਭਾਈ ਸਰਬਜੀਤ ਸਿੰਘ ਘੁਮਾਣ ਦੀ ਕਿਤਾਬ ਪੰਜਾਬ ਦਾ ਬੁੱਚੜ ਪੜ੍ਹ ਕੇ ਆਪਣੇ ਬੱਚਿਆਂ ਨੂੰ ਜੋ ਸਿੱਖਾਂ ਤੇ ਜ਼ਲਮ ਜ਼ੁਲਮ ਜ਼ਬਰ ਦੀ ਹਨੇਰੀ ਚੱਲੀ ਉਸ ਤੋਂ ਜਾਣੂ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।